ਪਾਤਾਲਾ ਪਾਤਾਲ ਲਖ ਆਗਾਸਾਂ ਆਗਾਸ। ਓੜਕ ਓੜਕ ਭਾਲ ਥਕੇ ਵੇਦ ਕਹਿਨ ਇਕ ਵਾਤ। ਸਹਿਸ ਅਠਾਰੇ ਕਹਿਨ ਕਤੇਬਾਮ ਅਸਲੂ ਇਕ ਧਾਤ। ਲੇਖਾ ਹੋਏ ਤ ਲਿਖੀਏ ਲੇਖੇ ਹੋਏ ਵਿਣਾਸ। ਨਾਨਕ ਵੱਡਾ ਆਖੀਐ ਆਪੇ ਜਾਣੇ ਆਪ। ਮਨੁੱਖ ਦੇ ਮਨ ਦੀ ਬਣਤਰ ਕੁਝ ਇਸ ਢੰਗ ਦੀ ਹੈ ਕਿ ਇਹਦੇ ਅੰਦਰ ਬਾਰ-ਬਾਰ ਇਹ ਖਿਆਲ ਪੈਦਾ ਹੁੰਦੇ ਰਹਿੰਦੇ ਨੇ ਕਿਸੇ ਵਸਤੂ ਜਾਂ ਹਸਤੀ ਨੂੰ ਵੇਖ ਕੇ ਬਈ ਇਹ ਕੀ ਹੈ, ਇਹ ਕਿਉਂ ਹੈ, ਇਹ ਕਿੱਥੋਂ ਹੈ, ਇਹਦਾ ਆਦਿ ਕੀ ਹੈ, ਇਹਦਾ ਅੰਤ ਕੀ ਹੈ, ਇਹਦਾ ਮੱਧ ਕੀ ਹੈ। ਹਰ ਤੰਦਰੁਸਤ ਮਨ, ਹਰ ਤੰਦਰੁਸਤ ਦਿਮਾਗ ਦੇ ਅੰਦਰ ਇਸ ਤਰ੍ਹਾਂ ਦੇ ਸਵਾਲਾਂ ਦਾ ਪੈਦਾ ਹੋਣਾ ਕੁਦਰਤੀ ਗੱਲ ਹੈ, ਸੁਭਾਵਿਕਤਾ ਹੈ। ਧਾਰਮਿਕ ਲੋਕਾਂ ਦੇ ਤੇ ਦਿਮਾਗ ਬੜੇ ਤੰਦਰੁਸਤ ਹੁੰਦੇ ਨੇ, ਸਾਫ਼ ਹੁੰਦੇ ਨੇ, ਲਿਹਾਜ਼ਾ ਕੁਦਰਤ ਨੂੰ ਵੇਖ ਕੇ, ਕਰਤੇ ਦਾ ਅਨੁਭਵ ਕਰਕੇ ਉਹਨਾਂ ਦੇ ਅੰਦਰ ਵੀ ਇਸ ਸਵਾਲ ਦਾ ਪੈਦਾ ਹੋਣਾ ਬੜਾ ਲਾਜ਼ਮੀ ਹੈ। ਤੋ ਅਨੰਤ ਕਾਲ ਤੋਂ ਰਿਸ਼ੀ ਮੁਨੀ, ਦਾਰਸ਼ਨਿਕ, ਖੁਦਾਸ਼ਨਾਸ ਇਸ ਗੱਲ ਦੀ ਕੋਸ਼ਿਸ਼ ਕਰਦੇ ਰਹੇ ਕਿ ਕੁਦਰਤ ਦਾ ਪਸਾਰਾ ਕਿੰਨਾ ਕੁ ਹੈ। ਇਹ ਠੀਕ ਹੈ ਕਿ ਕੁਝ ਗਿਣਤੀਆਂ ਵੀ ਮਿਲਦੀਆਂ ਨੇ, ਸੱਤ ਆਕਾਸ਼ ਨੇ, ਸੱਤ ਪਾਤਾਲ ਨੇ। ਧਰਮ ਗ੍ਰੰਥਾਂ ਵਿੱਚ ਚੌਦਾਂ ਲੋਕਾਂ ਦਾ ਬਕਾਇਦਾ ਜ਼ਿਕਰ ਮਿਲਦਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ ਵਿੱਚ ਵੀ ਇਸ ਦਾ ਜ਼ਿਕਰ ਹੈ, ਚੌਦਾਂ ਲੋਕ ਜਾਹੇ ਬਸ ਕੀਨੇ ਤਾਂ ਤੇ ਕਹਾਂ ਭਲੇ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਦੋਏ ਦੀਵੇ ਚੌਦੇ ਹਟ ਨਾਲੇ ਜੇਤੇ ਜੀ ਤੇ ਤੇ ਵਣਜਾਰੇ। ਬਈ ਚੌਦਾਂ ਲੋਕ ਨੇ, ਸੱਤ ਆਕਾਸ਼, ਸੱਤ ਪਾਤਾਲ, ਤੇ ਇਹਦੇ ਵਿੱਚ ਦੋ ਦੀਵੇ ਨੇ, ਸੂਰਜ ਤੇ ਚੰਦਰਮਾ। ਜਾਪਦਾ ਹੈ ਇੱਕ ਐਸਾ ਬ੍ਰਹਿਮੰਡ, ਇੱਕ ਐਸਾ ਮਾਹੌਲ ਜਿਹੜੇ ਕੋਈ ਚੌਦਾਂ ਤਰ੍ਹਾਂ ਦੇ ਤਬਕ ਇਸਲਾਮ ਨੇ ਜੋ ਮੰਨੇ ਨੇ, ਉਹਨਾਂ ਚੌਦਾਂ ਤਬਕਾਂ ਨੂੰ ਰੋਸ਼ਨੀ ਦੇਣ ਵਾਲਾ, ਸਤਿਆ ਦੇਣ ਵਾਲਾ ਇਹ ਸੂਰਜ ਹੈ, ਇਹ ਚੰਦਰਮਾ ਹੈ। ਪਰ ਇਸ ਢੰਗ ਨਾਲ ਤੇ ਇੱਕ ਬ੍ਰਹਿਮੰਡ ਦੀ ਗੱਲ ਹੋਈ। ਰੋਮ ਰੋਮ ਕੋਟ ਬ੍ਰਹਿਮੰਡ ਕੋ ਨਿਵਾਸ ਜਾਸ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਉਹਦੇ ਇੱਕ ਇੱਕ ਰੋਮ ਦੇ ਵਿੱਚ ਕਰੋੜਾਂ ਬ੍ਰਹਿਮੰਡ ਨੇ।
ਤੇ ਜਦ ਕਰੋੜਾਂ ਬ੍ਰਹਿਮੰਡ ਨੇ ਤਾਂ ਫਿਰ ਕਰੋੜਾਂ ਤਰ੍ਹਾਂ ਦੇ ਸੱਤ ਆਕਾਸ਼ ਹੋਣਗੇ, ਸੱਤ ਪਾਤਾਲ ਹੋਣਗੇ ਔਰ ਫਿਰ ਅਨੰਤ ਸੂਰਜ ਹੋਣਗੇ, ਜਿਸ ਦਾ ਪ੍ਰਮਾਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮਿਲਦਾ ਹੈ ਕਿ ਕੋਟ ਸੂਰ ਜਾਂ ਕੇ ਪ੍ਰਗਾਸ, ਕੋਟ ਮਹਾਦੇਵ ਅਰਕ ਵਿਲਾਸ। ਸੂਰਜ ਤੇ ਅਨੰਤ ਨੇ, ਗਿਣਤੀ ਤੋਂ ਪਰੇ ਨੇ। ਲੇਕਿਨ ਜਦ ਇੱਕ ਬ੍ਰਹਿਮੰਡ ਦੀ ਗੱਲ ਇਸ ਢੰਗ ਨਾਲ ਕੀਤੀ ਗਈ ਬਈ ਸੱਤ ਆਕਾਸ਼ ਨੇ ਤੇ ਸੱਤ ਪਾਤਾਲ ਨੇ, ਤੇ ਸੱਤ ਪਾਤਾਲ ਤੋਂ ਮੁਰਾਦ ਉਹ ਸੱਤ ਉਹ ਨੀਵੀਆਂ ਧਰਤੀਆਂ ਜਿੱਥੇ ਤੱਕ ਇਸ ਸੂਰਜ ਦੀ ਰੋਸ਼ਨੀ ਪਹੁੰਚਦੀ ਹੈ, ਜਿੱਥੇ ਤੱਕ ਇਸ ਚੰਦਰਮਾ ਦੀ ਕਸ਼ਿਸ਼ ਦਾ ਸੰਬੰਧ ਹੈ। ਸੱਤ ਉਹ ਆਕਾਸ਼ ਇਸ ਜ਼ਮੀਨ ਤੋਂ ਉੱਚੀਆਂ ਧਰਤੀਆਂ ਜੋ ਸੂਰਜ ਦੇ ਦਾਇਰੇ ਵਿੱਚ ਨੇ ਔਰ ਚੰਦਰਮਾ ਦੇ ਘੇਰੇ ਵਿੱਚ ਨੇ। ਤੋ ਇੰਜ ਗਿਣਤੀ ਦਾ ਆਧਾਰ ਹੀ ਕਈਆਂ ਨੇ ਇਹ ਬਣਾ ਲਿਆ ਬਈ ਕੁੱਲ ਚੌਦਾਂ ਹੀ ਲੋਕ ਨੇ, ਸੱਤ ਆਕਾਸ਼ ਨੇ, ਸੱਤ ਪਾਤਾਲ ਨੇ, ਜਿਹਦਾ ਜ਼ਿਕਰ ਇਸਲਾਮੀ ਗ੍ਰੰਥਾਂ 'ਚ ਵੀ ਮਿਲਦਾ ਹੈ ਬਈ ਚੌਦਾਂ ਤਬਕ ਨੇ। ਚੌਦਾਂ ਤਬਕ ਨੇ ਇਸ ਇੱਕ ਸੂਰਜ ਦੇ ਆਲੇ ਦੁਆਲੇ। ਇਹ ਗੱਲ ਤੇ ਸਹੀ ਹੈ, ਪਰ ਸੂਰਜ ਅਨੇਕਾਂ ਨੇ, ਅਨੰਤ ਚੰਦਰਮਾ ਨੇ। ਤੋ ਇਸ ਸੰਬੰਧ ਵਿੱਚ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਫਰਮਾਨ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਲੱਖ ਤੋਂ ਮੁਰਾਦ ਵੀ ਇਹ ਹੈ ਕਿ ਨ ਲਖਿਆ ਜਾਣ ਵਾਲਾ। ਅਸੰਖ ਤੋਂ ਮੁਰਾਦ ਵੀ ਇਹ ਹੈ ਜੋ ਸੰਖਿਆ ਦੇ ਵਿੱਚ ਨਹੀਂ ਆਉਂਦਾ, ਜੋ ਗਿਣਤੀ ਦੇ ਵਿੱਚ ਨਹੀਂ ਆਉਂਦਾ। ਵਰਨਾ ਅਸੰਖ ਇੱਕ ਹਿੰਦਸਾ ਹੈ, ਯਾਨੀ ਸੌ ਅਰਬ ਦਾ ਜੋ ਮੂਲ ਹਿੰਦਸਾ ਬਣਦਾ ਹੈ ਉਹਨੂੰ ਕਹਿੰਦੇ ਨੇ ਅਸੰਖ। ਔਰ ਇਸੇ ਤਰੀਕੇ ਦੇ ਨਾਲ ਸੌ ਹਜ਼ਾਰ ਦਾ ਜੋ ਮੂਲ ਹਿੰਸਾ ਬਣਦਾ ਹੈ ਉਹਨੂੰ ਕਹਿੰਦੇ ਨੇ ਲੱਖ। ਪਰ ਅੱਖਰੀ ਅਰਥ ਇਹਦੇ ਇਹ ਬਣ ਜਾਂਦੇ ਨੇ ਅਸੰਖ, ਜੋ ਸੰਖਿਆ ਦੇ ਵਿੱਚ ਨਹੀਂ ਆਉਂਦਾ, ਜੋ ਗਿਣਤੀ ਦੇ ਵਿੱਚ ਨਹੀਂ ਆਉਂਦਾ, ਜੋ ਲਖਿਆ ਨਹੀਂ ਜਾ ਸਕਦਾ, ਜਿਹਦੀ ਲਖਤਾ ਹੋ ਨਹੀਂ ਸਕਦੀ, ਜਿਹਦੀ ਗਣਤ ਪੂਰੇ ਢੰਗ ਨਾਲ ਹੋ ਨਹੀਂ ਸਕਦੀ। ਤੋ ਸਾਹਿਬ ਕਹਿੰਦੇ ਨੇ ਅਣਗਿਣਤ ਪਾਤਾਲ ਨੇ, ਬੇਸ਼ੁਮਾਰ ਆਕਾਸ਼ ਨੇ, ਇਤਨੇ ਆਕਾਸ਼ ਇਸ ਧਰਤੀ ਤੋਂ ਉੱਚੀਆਂ ਇੰਨੀਆਂ ਧਰਤੀਆਂ ਨਹੀਂ ਗਿਣੀਆਂ ਜਾ ਸਕਦੀਆਂ, ਔਰ ਇਸ ਧਰਤੀ ਤੋਂ ਇਤਨੀਆਂ ਨੀਵੀਆਂ ਧਰਤੀਆਂ ਜਿਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਸਿਰਫ ਜਿਹੜੇ ਨੀਵੇਂ ਧਰਤੀਆਂ ਨੂੰ ਵੇਖ ਕੇ ਅਸੀਂ ਕਹਿ ਦਿੰਦੇ ਹਾਂ ਇਸ ਧਰਤੀ ਦਾ ਪਾਤਾਲ ਹੈ, ਉਸ ਤੋਂ ਅੱਗੇ ਦੀ ਵੀ ਦੁਨੀਆ ਹੈ, ਇਹ ਗੱਲ ਵੱਖਰੀ ਹੈ ਕਿ ਸਾਡੀ ਪਹੁੰਚ ਤੋਂ ਪਰੇ ਹੈ। ਅਧਿਆਤਮਿਕ ਸਿੱਧੀ ਨਾਲ ਜਿਨ੍ਹਾਂ ਨੇ ਇਸ ਸਾਰੇ ਪਸਾਰੇ ਦੀ ਕੁਝ ਝਲਕ ਵੇਖੀ ਹੈ, ਉਹਨਾਂ ਦੀ ਰਸਨਾ ਤੋਂ ਇਹ ਨਿਕਲਿਆ ਹੈ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਨ ਇੱਕ ਵਾਰ।
ਵੇਦ ਤੋਂ ਮੁਰਾਦ ਉਹ ਗ੍ਰੰਥ ਜਿਨ੍ਹਾਂ ਵਿੱਚ ਵਿੱਦਿਆ ਹੈ, ਗਿਆਨ ਹੈ। ਉਹਨਾਂ ਵੇਦਾਂ ਦੇ ਰਚੈਤਾ ਗਿਆਤਾ ਆਖਿਰ ਥੱਕ ਕੇ, ਭਾਲ ਕੇ, ਟੋਲ ਕਰਕੇ ਆਖਿਰ ਇਸ ਨਤੀਜੇ ਤੇ ਪਹੁੰਚੇ ਔਰ ਉਹਨਾਂ ਨੇ ਵੀ ਇੱਕ ਵਾਤ, ਵਾਤ ਤੋਂ ਮੁਰਾਦ ਗੱਲ, ਲਹਿੰਦੇ ਪੰਜਾਬ ਦੀ ਤਰਫ ਗੱਲਬਾਤ ਨੂੰ ਕਹਿੰਦੇ ਨੇ ਵੀ ਫਲਾਣਾ ਵਾਤ ਕਰ ਰਿਹਾ ਹੈ, ਭਾਵ ਬੋਲ ਰਿਹਾ ਹੈ, ਕਹਿ ਰਿਹਾ। ਤੋ ਓੜਕ ਓੜਕ ਭਾਲ ਥਕੇ ਵੇਦ ਕਹਿਨ ਇੱਕ ਵਾਤ। ਆਖਿਰ ਭਾਲ ਭਾਲ ਕੇ, ਟੋਲ ਟੋਲ ਕੇ ਥੱਕ ਗਏ ਵੇਦਾਂ ਦੇ ਰਚੈਤਾ ਵੀ, ਔਰ ਉਹਨਾਂ ਨੇ ਵੀ ਇੱਕੋ ਹੀ ਗੱਲ ਆਖ ਦਿੱਤੀ ਕਿ ਕਿ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਸਿਰਫ ਚੌਦਾਂ ਲੋਕ ਨਹੀਂ, ਇਹ ਤੇ ਅਨੰਤ ਪਾਤਾਲ ਨੇ, ਅਨੰਤ ਆਕਾਸ਼ ਨੇ। ਫਿਰ ਸਤਿਗੁਰੂ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਸੈਸ ਅਠਾਰਾਂ ਕਹਿਨ ਕਤੇਬਾਂ ਅਸਲੂ ਇੱਕ ਧਾਤ। ਜੈਸੇ ਸਨਾਤਨ ਜਗਤ ਦੇ ਚਾਰ ਵੇਦ ਨੇ, ਇਸ ਤਰ੍ਹਾਂ ਈਸਾਈਅਤ ਤੇ ਇਸਲਾਮ ਜਗਤ ਦੀਆਂ ਚਾਰ ਕਤੇਬਾਂ ਨੇ, ਜਿਸ ਦੇ ਵਿੱਚ ਅੰਜੀਲ ਹੈ, ਕੁਰਾਨ ਹੈ, ਤੋਰੈਤ ਹੈ, ਜ਼ੰਬੂਰ ਹੈ। ਤੋ ਸਾਹਿਬ ਫਰਮਾਨ ਕਰਦੇ ਨੇ ਕਿ ਸਹਿਸ ਅਠਾਰਾਂ ਕਿਸੇ ਹੱਦ ਤੱਕ ਜਿਸ ਢੰਗ ਦਾ ਮਿਥਿਹਾਸ ਸਾਡੇ ਦੇਸ਼ ਵਿੱਚ ਮਿਲਦਾ ਹੈ ਤੇ ਉਹਦੇ ਨਾਲ ਕਰੀਬਨ ਕਰੀਬਨ ਸਾਰੇ ਰਿਸ਼ੀ ਮੁਨੀਆਂ ਦੀ ਗੱਲਬਾਤ ਇੱਕੋ ਹੀ ਹੈ। ਹੂ ਬਹੂ ਚਾਰ ਕਤੇਬਾਂ ਦੇ ਵਿੱਚ ਵੀ ਜੋ ਮਿਥਿਹਾਸ ਮਿਲਦਾ ਹੈ ਉਹ ਇੱਕ ਹੈ, ਬਾਬੇ ਆਦਮ ਦੀ katha. ਕਨਕ ਨਾਮਕ ਵਰਜਿਤ ਫਲ ਨੂੰ ਖਾ ਕੇ ਬਾਬੇ ਆਦਮ ਨੂੰ ਸਵਰਗ ਤੋਂ ਥੱਲੇ ਡੇਗਿਆ ਗਿਆ। ਚਾਰੇ ਕਿਤਾਬਾਂ ਦੀ ਇਹੀ ਜੋ ਹੈ ਇੱਕੋ ਗੱਲ। ਤੇ ਇਹ ਚਾਰੇ ਕਿਤਾਬਾਂ ਇਸ ਗੱਲ ਨੂੰ ਮੰਨਦੀਆਂ ਕਿ ਅਠਾਰਾਂ ਹਜ਼ਾਰ ਆਲਮ ਨੇ, ਖੁਦਾ ਨੇ ਬਣਾਏ ਨੇ, ਪਰਿਪੂਰਨ ਪ੍ਰਮਾਤਮਾ ਨੇ ਬਣਾਏ ਨੇ, ਤਾਂ ਕਿ ਜਗਤ ਨੂੰ ਇਲਮ ਮਿਲੇ, ਜਗਤ ਨੂੰ ਗਿਆਨ ਮਿਲੇ। ਉਹਨੇ ਅਠਾਰਾਂ ਹਜ਼ਾਰ ਆਲਮ ਬਣਾਏ ਨੇ। ਜਿਵੇਂ ਸਾਡੇ ਦੇਸ਼ ਵਿੱਚ ਕਹਿੰਦੇ ਰਹੇ ਕਿ ਚੌਂਸਠ ਤਰ੍ਹਾਂ ਦੀ ਵਿੱਦਿਆ ਹੈ ਔਰ ਚੌਂਸਠ ਤਰ੍ਹਾਂ ਦੇ ਗਿਆਨੀ ਆਉਂਦੇ ਨੇ, ਤੇ ਇੱਕ ਇੱਕ ਵਿੱਦਿਆ ਦੇ ਬਹੁਤ ਸਾਰੇ ਗਿਆਨੀ ਹੋ ਸਕਦੇ ਨੇ, ਲੇਕਿਨ ਵਿੱਦਿਆ ਚੌਂਸਠ ਤਰ੍ਹਾਂ ਦੀ ਹੈ। ਜਾਪਦਾ ਹੈ ਕਿ ਇਸਲਾਮ ਤੇ ਈਸਾਈਅਤ ਨੇ ਇਲਮ ਵੰਡਣ ਵਾਲਿਆਂ ਦੀ ਤਾਦਾਦ ਆਪਣੇ ਢੰਗ ਨਾਲ ਗਿਣੀ ਹੈ ਔਰ ਉਹਨਾਂ ਨੇ ਕਿਹਾ ਕਿ ਅਠਾਰਾਂ ਹਜ਼ਾਰ ਆਲਮ ਨੇ, ਅਠਾਰਾਂ ਹਜ਼ਾਰ ਵਿਦਵਾਨ ਨੇ ਜੋ ਜਗਤ ਦੇ ਵਿੱਦਿਆ ਗਿਆਨ ਵੰਡਦੇ ਰਹਿੰਦੇ ਨੇ। ਤੋ ਸਾਹਿਬ ਕਹਿੰਦੇ ਨੇ ਸੈਂਸ ਅਠਾਰਾਂ ਕਹਿਨ ਕਤੇਬਾਂ ਅਸਲੂ ਇੱਕ ਧਾਤ, ਅਸਲੂ ਅਸੂਲਨ ਬੁਨਿਆਦੀ।
ਅਰਬੀ ਦਾ ਲਫ਼ਜ਼ ਅਸੂਲਨ ਬੁਨਿਆਦੀ। ਇਹ ਕਤੇਬਾਂ ਵੀ ਇੱਕੋ ਹੀ ਗੱਲ ਕਹਿ ਰਹੀਆਂ ਨੇ ਕਿ ਕਿ ਪਾਤਾਲਾਂ ਪਾਤਾਲ ਲੱਖ ਆਗਾਸਾ ਆਗਾਸ, ਅਨੰਤ ਪਾਤਾਲ ਨੇ, ਅਨੰਤ ਆਕਾਸ਼ ਨੇ। ਔਰ ਕਤੇਬਾਂ ਦੇ ਸਮੇਤ ਇਹ ਅਠਾਰਾਂ ਹਜ਼ਾਰ ਆਲਮ ਵੀ ਇਹੀ ਆਖ ਰਹੇ ਨੇ ਕਿ ਬੇਸ਼ੁਮਾਰ ਪਾਤਾਲ ਨੇ, ਬੇਸ਼ੁਮਾਰ ਆਕਾਸ਼ ਨੇ। ਕਾਦਰ ਦਾ ਅੰਤ ਪਾਣਾ ਤੇ ਬਹੁਤ ਔਖਾ, ਪਰ ਉਸ ਦੀ ਕੁਦਰਤ ਦਾ ਵੀ ਨਾਪ ਤੋਲ ਕਰਨਾ ਬਹੁਤ ਔਖਾ, ਬਹੁਤ ਔਖਾ। ਸਾਹਿਬ ਕਹਿੰਦੇ ਨੇ ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ ਵਿਨਾਸ਼। ਉਹ ਲੇਖੇ 'ਚ ਆਵੇ ਤਾਂ ਲੇਖਾ ਕਰੀਏ, ਗਿਣਤੀ ਕਰੀਏ ਵੀ ਕਿੰਨਾ ਕੁ ਉਸ ਦਾ ਪਸਾਰਾ ਹੈ, ਕੀ ਕੁਛ ਉਸਨੇ ਬਣਾਇਆ ਹੈ। ਉਹ ਲੇਖੇ 'ਚ ਆਉਂਦਾ ਹੀ ਨਹੀਂ। ਤੇ ਫਿਰ ਸਾਹਿਬ ਕਹਿੰਦੇ ਲੇਖੇ ਹੋਏ ਵਿਨਾਸ਼। ਇਹਦੇ ਅੱਜ ਤੱਕ ਸੰਪਰਦਾਈ ਤੇ ਗੁਰਮਤ ਵਿਆਕਰਣ ਦੇ ਪੰਡਤ ਦੋ ਅਰਥ ਕਰਦੇ ਰਹੇ ਔਰ ਦੋਹੇਂ ਅਰਥ ਇਸ ਪੰਕਤੀ ਦੇ ਅਨੁਕੂਲ ਨੇ। ਲੇਖੇ ਹੋਏ ਵਿਨਾਸ਼, ਜੋ ਲੇਖੇ 'ਚ ਆ ਜਾਂਦਾ ਹੈ, ਗਣਿਤ ਵਿੱਚ ਆ ਜਾਂਦਾ ਹੈ, ਉਹਦਾ ਨਾਸ ਹੋ ਜਾਂਦਾ ਹੈ, ਉਹਦਾ ਅੰਤ ਹੋ ਜਾਂਦਾ ਹੈ, ਉਹ ਪਕੜ ਦੇ 'ਚ ਆ ਜਾਂਦਾ ਹੈ, ਉਹ ਬੰਦਿਸ਼ ਦੇ 'ਚ ਆ ਜਾਂਦਾ ਹੈ। ਤੇ ਜੋ ਬੰਦਿਸ਼ ਦੇ 'ਚ ਆ ਗਿਆ ਹੈ, ਪਕੜ ਦੇ 'ਚ ਆ ਗਿਆ ਹੈ, ਅਸੀਮ ਨਹੀਂ ਹੈ। ਤੇ ਜੋ ਅਸੀਮ ਨਹੀਂ ਹੈ ਉਹ ਅਨੰਤ ਨਹੀਂ ਹੈ, ਉਹਦਾ ਅੰਤ ਹੋ ਜਾਏਗਾ। ਦੂਸਰਾ ਅਰਥ ਇਹ, ਲੇਖੇ ਹੋਏ ਵਿਨਾਸ਼, ਜੇ ਕੁਦਰਤ ਨੂੰ ਗਿਣੀਏ ਤੇ ਗਿਣਤੀ ਹੀ ਮੁੱਕ ਜਾਂਦੀ ਹੈ, ਹਿੰਦਸੇ ਹੀ ਵਿਨਾਸ਼ ਹੋ ਜਾਂਦੇ ਨੇ, ਹਿੰਦਸੇ ਹੀ ਮੁੱਕ ਜਾਂਦੇ ਨੇ, ਕਿਉਂਕਿ ਅਸੰਖ ਇੱਕ ਹਿੰਦਸਾ ਹੈ ਤੇ ਇਸ ਤੋਂ ਅੱਗੇ ਹਿੰਦਸੇ ਅੱਜ ਤੱਕ ਮਨੁੱਖੀ ਦੁਨੀਆ ਵਿੱਚ ਇਜਾਦ ਨਹੀਂ ਹੋਏ। ਮਹਾਰਾਜ ਕਹਿੰਦੇ ਇਸ ਤਰੀਕੇ ਨਾਲ ਅਸੰਖ ਅਸੰਖ ਵੀ ਗਿਣਦੇ ਰਹੀਏ ਤਾਂ ਅਸੰਖ ਕਹੇ ਸਿਰ ਭਾਰ ਹੋਏ। ਇਸ ਤਰ੍ਹਾਂ ਵੀ ਮੇਰੇ ਪਾਤਸ਼ਾਹ ਨੇ ਆਖਿਆ ਵੀ ਇਹ ਵੀ ਸਿਰ ਦੇ ਉੱਤੇ ਇੱਕ ਪਾਪ ਚੜੇਗਾ ਕਿ ਸਿਰਫ ਅਸੰਖ ਦਾ ਹਿੰਸਾ ਵੀ ਜੋ ਹੈ ਵਰਤ ਦਈਏ। ਤੋ ਮਹਾਰਾਜ ਕਹਿੰਦੇ ਨੇ ਗਿਣਤੀ ਨਾਸ ਹੋ ਜਾਂਦੀ ਹੈ, ਗਿਣਤੀ ਦਾ ਅੰਤ ਹੋ ਜਾਂਦਾ, ਭਾਵ ਗਿਣਤੀ ਰਹਿੰਦੀ ਨਹੀਂ ਵੀ ਕਿਸ ਤਰ੍ਹਾਂ ਗਿਣਤੀ ਦੇ ਵਿੱਚ ਉਸ ਨੂੰ ਲਿਆਈਏ। ਆਖਰ ਜਿੱਥੇ ਮਨੁੱਖ ਦੀ ਵਿੱਦਿਆ ਸੀਮਤ ਹੈ, ਉੱਥੇ ਗਣਿਤ ਸ਼ਾਸਤਰ ਵੀ ਬਕਾਇਦਾ ਸੀਮਤ ਹੈ। ਆਖਰ ਕਿੱਥੇ ਤੱਕ ਗਿਣਤੀ ਜੋ ਹੈ ਕੋਈ ਕਰੇ। ਤੋ ਸਾਹਿਬ ਕਹਿੰਦੇ ਨੇ ਲੇਖੇ ਹੋਏ ਵਿਨਾਸ਼, ਉੱਥੇ ਤੇ ਲੇਖਾ ਹੀ ਖਤਮ ਹੋ ਜਾਂਦਾ, ਉੱਥੇ ਤੇ ਗਿਣਤੀ ਹੀ ਖਤਮ ਹੋ ਜਾਂਦੀ ਹੈ। ਜਿਹਦਾ ਲੇਖਾ ਕਰਨਾ ਹੈ ਉਹ ਬਾਕੀ ਰਹਿ ਜਾਂਦਾ ਹੈ, ਗਿਣਤੀ ਮੁੱਕ ਜਾਂਦੀ ਹੈ, ਲੇਖਾ ਮੁੱਕ ਜਾਂਦਾ ਹੈ। ਤੋ ਸਾਹਿਬ ਕਹਿੰਦੇ ਲੇਖਾ ਹੋਏ ਤਾਂ ਲਿਖੀਏ, ਜੋ ਲੇਖੇ 'ਚ ਆਵੇ, ਜੋ ਗਿਣਤੀ ਵਿੱਚ ਆਵੇ ਤਾਂ ਹੀ ਗਿਣਤੀ ਕਰੀਏ। ਲੇਖੇ ਹੋਏ ਵਿਨਾਸ਼, ਉੱਥੇ ਤੇ ਗਿਣਤੀ ਹੀ ਮੁੱਕ ਜਾਂਦੀ ਹੈ, ਉੱਥੇ ਤੇ ਲੇਖਾ ਹੀ ਮੁੱਕ ਜਾਂਦਾ ਹੈ, ਉੱਥੇ ਤੇ ਕੋਈ ਹਿੰਸਾ ਹੀ ਨਹੀਂ ਰਹਿੰਦਾ। ਔਰ ਜੋ ਹਿੰਸਿਆਂ ਦੇ ਵਿੱਚ ਆ ਜਾਏ, ਗਣਿਤ ਦੇ ਵਿੱਚ ਆ ਜਾਏ, ਲੇਖੇ ਦੇ ਵਿੱਚ ਆ ਜਾਏ, ਉਹਦੀ ਸੀਮਾ ਬਣ ਜਾਂਦੀ ਹੈ, ਉਹ ਬੇਅੰਤ ਨਹੀਂ ਹੈ। ਤੇ ਜੋ ਬੇਅੰਤ ਨਹੀਂ ਹੈ ਉਹਦਾ ਤੇ ਫਿਰ ਅੰਤ ਹੋ ਜਾਂਦਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ ਉਸ ਦਾ ਲੇਖਾ ਨਹੀਂ ਹੋ ਸਕਦਾ।
ਲਿਹਾਜ਼ਾ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ। ਫਿਰ ਕੀ ਕਰੀਏ? ਉਹਨੂੰ ਲੇਖੇ ਵਿੱਚ ਨਾ ਲਿਆਈਏ, ਉਹਦੀ ਗਿਣਤੀ ਨਾ ਕਰੀਏ, ਕੁਦਰਤ ਨੂੰ ਨਾਪੀਏ ਤੋਲੀਏ ਨਾ, ਜਦ ਕਿ ਮਨੁੱਖ ਦੀਆਂ ਅਨੰਤ ਰੁਚੀਆਂ ਦੇ ਚੋਂ ਇਹ ਵੀ ਇੱਕ ਰੁਚੀ ਹੈ, ਗਿਣਨਾ, ਤੋਲਣਾ, ਨਾਪਣਾ। ਤੋ ਇਸ ਰੁਚੀ ਦਾ ਕੀ ਕਰੀਏ? ਜਦ ਕੁਦਰਤ ਨੂੰ ਵੇਖੀਏ ਤੇ ਜਦ ਕਾਦਰ ਦੀ ਝਲਕ ਦਾ ਅਨੁਭਵ ਕਰੀਏ ਤਾਂ ਸਾਹਿਬ ਕਹਿੰਦੇ ਨੇ ਫਿਰ ਇਹ ਆਖਣਾ ਚਾਹੀਦਾ ਹੈ, ਨਾਨਕ ਵੱਡਾ ਆਖੀਏ, ਤੂੰ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਪਰ ਕਿੰਨਾ ਕੁ ਵੱਡਾ ਹੈ? ਆਪੇ ਜਾਣੇ ਆਪ। ਤੂੰ ਆਪ ਹੀ ਜਾਣਦਾ ਹੈ ਕਿ ਤੂੰ ਕਿੰਨਾ ਕੁ ਵੱਡਾ ਹੈ, ਤੂੰ ਆਪ ਹੀ ਜਾਣਦਾ ਹੈ ਕਿ ਤੂੰ ਕਿੱਥੇ ਤੱਕ ਫੈਲਿਆ ਹੋਇਆ ਹੈ, ਤੂੰ ਆਪ ਹੀ ਜਾਣਦਾ ਹੈ ਕਿ ਤੂੰ ਕਿਤਨੇ ਪਾਤਾਲ ਬਣਾਏ ਨੇ, ਕਿਤਨੇ ਆਕਾਸ਼ ਬਣਾਏ ਨੇ। ਇਹ ਤੈਨੂੰ ਹੀ ਪਤਾ ਹੈ ਕਿ ਤੂੰ ਕਿੱਥੇ ਤੱਕ ਫੈਲਿਆ ਹੋਇਆ ਹੈ, ਕਿਤਨਾ ਗਹਿਰਾ ਹੈ, ਕਿਤਨਾ ਉੱਚਾ ਹੈ। ਐ ਬੰਦੇ, ਤੂੰ ਇਸ ਢੰਗ ਦੀ ਉਸ ਦੀ ਸਿਫਤੋ ਸਲਾਹ ਕਰ। ਨਾਨਕ ਵੱਡਾ ਆਖੀਏ, ਤੂੰ ਵੱਡਾ ਹੈ, ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਜੈਸੇ ਰਹਿਰਾਸ ਸਾਹਿਬ ਵਿੱਚ ਮਹਾਰਾਜ ਕਹਿੰਦੇ ਨੇ, ਅਕਸਰ ਜਦ ਮਨੁੱਖ ਵੱਡਾ ਵੀ ਕਹਿੰਦਾ ਹੈ ਤਾਂ ਵੱਡਾ ਆਖਣ ਦਾ ਵੀ ਉਸਦੇ ਕੋਲ ਕੋਈ ਬੋਧ ਤੇ ਅਨੁਭਵ ਨਹੀਂ, ਬਲਕਿ ਸੁਣ ਵੱਡਾ ਆਖੇ ਸਭ ਕੋਲ, ਲੋਕਾਂ ਕੋਲ ਸੁਣ ਲੈਂਦਾ ਹੈ ਵੀ ਉਹ ਵੱਡਾ ਹੈ, ਵੱਡਾ ਹੈ, ਤੇ ਉਹਨੂੰ ਵੱਡਾ ਵੱਡਾ ਕਰਕੇ ਆਖਣ ਲੱਗ ਪੈਂਦਾ ਹੈ। ਪਰ ਮਹਾਰਾਜ ਕਹਿੰਦੇ ਨੇ ਕੇਵਡ ਵੱਡਾ ਡੀਠਾ ਹੋਏ, ਉਹ ਕਿੰਨਾ ਕੁ ਵੱਡਾ ਹੈ, ਕਦੀ ਅੱਖਾਂ ਨੇ ਵੇਖਿਆ ਹੋਵੇ, ਕਦੀ ਅੱਖਾਂ ਦੀ ਪਕੜ ਵਿੱਚ ਆਇਆ ਹੋਵੇ, ਲਿਹਾਜ਼ਾ ਉਹ ਕਿੰਨਾ ਕੁ ਹੈ ਇਸ ਦਾ ਬੋਧ ਨਹੀਂ ਆਉਂਦਾ। ਲੇਕਿਨ ਉਂਝ ਬੰਦਾ ਵੱਡਾ ਵੱਡਾ ਆਖੀ ਜਾਂਦਾ ਹੈ, ਬੋਧ ਦੇ ਨਾਲ ਵੱਡਾ ਆਖਣਾ ਹੈ। ਔਰ ਜਿਸ ਦਿਨ ਖੋਜ ਕਰਦਿਆਂ ਕਰਦਿਆਂ ਇਹ ਅਨੁਭਵ ਨਸੀਬ ਆਉਂਦਾ ਹੈ, ਉਸ ਦਿਨ ਜਿਸ ਦਿਨ ਬੰਦਾ ਵੱਡਾ ਆਖਦਾ ਹੈ, ਉਸ ਵੱਡਾ ਆਖਣ ਦੇ ਵਿੱਚ ਵੀ ਰਸ ਹੈ, ਉਸ ਵੱਡੇ ਆਖਣ ਦੇ ਵਿੱਚ ਵੀ ਆਨੰਦ ਹੈ। ਔਰ ਹਕੀਕਤ ਤੇ ਇਹ ਹੈ ਕਿ ਵੱਡਾ ਆਖਣ ਵਾਲਾ ਵੀ ਵੱਡਾ ਹੋ ਜਾਂਦਾ ਹੈ, ਵੱਡਾ ਵੱਡਾ ਆਖਣ ਵਾਲਾ ਵੀ ਛੋਟਾ ਨਹੀਂ ਰਹਿ ਜਾਂਦਾ। ਅਨੁਭਵ ਦੇ ਤਲ ਤੇ ਪਹੁੰਚ ਕੇ ਜੋ ਉਸ ਨੂੰ ਵੱਡਾ ਵੱਡਾ ਆਖਦਾ ਹੈ, ਆਪ ਵੱਡਾ ਹੋ ਜਾਂਦਾ ਹੈ। ਤਾਂ ਸਾਹਿਬ ਕਹਿੰਦਾ ਨਾਨਕ ਵੱਡਾ ਆਖੀਏ, ਉਸ ਵੱਡੇ ਨੂੰ ਫਿਰ ਵੱਡਾ ਕਰਕੇ ਹੀ ਆਖਣਾ ਹੈ, ਪਰ ਕਿੰਨਾ ਕੁ ਆਖਣਾ ਹੈ, ਉਹ ਕਿੰਨਾ ਕੁ ਵੱਡਾ ਹੈ, ਇਹ ਤੇ ਹੁਣ ਬੰਦੇ ਨੇ ਦੇਖਿਆ ਨਹੀਂ। ਤੇ ਇੰਜ ਕਹਿਣਾ ਚਾਹੀਦਾ, ਹੇ ਪ੍ਰਭੂ, ਤੂੰ ਜਿੰਨਾ ਵੱਡਾ ਹੈ ਆਪੇ ਜਾਣੇ ਆਪ, ਤੂੰ ਆਪ ਹੀ ਜਾਣਦਾ ਹੈ, ਹੋਰ ਕੋਈ ਨਹੀਂ ਜਾਣਦਾ। ਸਾਲਾਈ ਸਾਲਾ ਏਤੀ ਸੁਰਤ ਨ ਪਾਈਆ, ਨਦੀਆਂ ਅਤੇ ਵਾ ਪਵੇ ਸਮੁੰਦ ਨ ਜਾਣੀਐ। ਸਮੁੰਦ ਸਾ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨ ਹੋਵਨੀ ਜੇ ਤਿਸ ਮਨੋ ਨਾ ਵੀਸਰੇ।
ਇਹ ਤੇ ਠੀਕ ਹੈ ਕਿ ਸਿਫਤ ਸਲਾਹ ਕਰਨ ਵਾਲਿਆਂ ਨੇ ਵੀ ਉਸ ਦਾ ਅੰਤ ਨਹੀਂ ਪਾਇਆ, ਵੱਡਾ ਵੱਡਾ ਆਖਣ ਵਾਲੇ ਵੀ ਉਸ ਦੀ ਵਡਿਆਈ ਦਾ ਹਿਸਾਬ ਨਹੀਂ ਰੱਖ ਸਕੇ। ਪਰ ਮਹਾਰਾਜ ਕਹਿੰਦੇ ਨੇ ਇਸ ਦਾ ਇਹ ਮਤਲਬ ਨਹੀਂ ਕਿ ਜਿਨ੍ਹਾਂ ਨੇ ਵੱਡਾ ਵੱਡਾ ਆਖਿਆ ਉਹਨਾਂ ਦਾ ਵੱਡਾ ਵੱਡਾ ਆਖਣਾ ਵਿਅਰਥ ਚਲਾ ਗਿਆ, ਉਹਨਾਂ ਦੀ ਕੀਤੀ ਹੋਈ ਸਿਫਤ ਸਲਾਹ ਵਿਅਰਥ ਚਲੀ ਗਈ। ਸਾਹਿਬ ਕਹਿੰਦੇ ਨਹੀਂ, ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਆ। ਉਹ ਸਲਾਹਣ ਯੋਗ ਜਿਹੜਾ ਪਰਿਪੂਰਨ ਪ੍ਰਮਾਤਮਾ ਹੈ, ਉਹਦੀ ਸਿਫਤ ਸਲਾਹ ਕਰਨ ਵਾਲਿਆਂ ਨੇ ਇਹ ਬੋਧ ਤੇ ਨਹੀਂ ਹਾਸਲ ਕੀਤਾ। ਏਤੀ ਸੁਰਤ ਨਾ ਪਾਈਆ, ਇਹ ਤੇ ਉਹਨਾਂ ਨੂੰ ਨਹੀਂ ਮਿਲ ਸਕੀ। ਤੈ ਕਿਹੜੀ? ਕਿ ਉਹ ਕਿੰਨਾ ਕੁ ਵੱਡਾ ਹੈ, ਪਾਤਾਲ ਕਿਤਨੇ ਕੁ ਨੇ, ਆਕਾਸ਼ ਕਿਤਨੇ ਕੁ ਨੇ, ਇਹ ਤੇ ਉਹਨਾਂ ਨੂੰ ਨਹੀਂ ਪਤਾ ਚੱਲ ਸਕਿਆ। ਲੇਕਿਨ ਉਹਨਾਂ ਦਾ ਆਖਣਾ ਵਿਅਰਥ ਨਹੀਂ ਗਿਆ। ਜੋ ਉਹਨਾਂ ਨੇ ਵੱਡਾ ਵੱਡਾ ਆਖਿਆ, ਉਸ ਦਾ ਇੱਕ ਬਹੁਤ ਵੱਡਾ ਫਲ ਮਿਲਿਆ ਕਿ ਨਦੀਆਂ ਅਤੇ ਵਾਹ ਪਵੇ ਸਮੁੰਦ ਨਾ ਜਾਣੀਐ। ਜਿਵੇਂ ਵਾੜੇ, ਨਦੀਆਂ, ਦਰਿਆ ਸਾਗਰ ਤੱਕ ਪਹੁੰਚਦੀਆਂ ਨੇ ਤੇ ਸਾਗਰ ਦੇ ਚ ਲੀਨ ਹੋ ਜਾਂਦੀਆਂ ਨੇ। ਹੁਣ ਸਾਗਰ ਦੀ ਕੀ ਗਿਣਤੀ ਕਰਨ, ਸਾਗਰ ਦਾ ਰੂਪ ਹੋ ਗਈਆਂ। ਇਸ ਤਰ੍ਹਾਂ ਸਿਫਤੋ ਸਲਾਹ ਕਰਨ ਵਾਲੇ ਪਰਮਾਤਮਾ ਦਾ ਰੂਪ ਹੋ ਗਏ। ਇਸ ਤਰ੍ਹਾਂ ਜਿਹੜੇ ਉਸ ਨੂੰ ਵੱਡਾ ਵੱਡਾ ਆਖਣਾ ਚਾਹੁੰਦੇ ਸਨ ਔਰ ਕਿੰਨਾ ਕੁ ਵੱਡਾ ਹੈ ਇਹਦੀ ਤਹਿ ਲੈਣਾ ਚਾਹੁੰਦੇ ਸਨ, ਉਹ ਵੱਡੇ ਦੇ ਵਿੱਚ ਹੀ ਲੀਨ ਹੋ ਗਏ। ਧਾਰਮਿਕ ਦੁਨੀਆ ਵਿੱਚ ਇੱਕ ਨਿੱਕੀ ਜਿਹੀ ਗਾਥਾ ਚੱਲਦੀ ਹੈ ਕਿ ਇੱਕ ਦਫਾ ਇੱਕ ਨਮਕ ਦੀ ਛੋਟੀ ਜਿਹੀ ਰੋੜੀ ਨੇ ਮਨ ਵਿੱਚ ਇਹ ਸੋਚਿਆ ਕਿ ਮੈਂ ਦੇਖਣਾ ਹੈ ਸਾਗਰ ਕਿੰਨਾ ਕੁ ਹੈ, ਇਹਦੀ ਤਹਿ ਨੂੰ ਮੈਂ ਵੇਖਣਾ ਔਰ ਇਹ ਕਿੱਥੇ ਤੱਕ ਫੈਲਿਆ ਹੋਇਆ ਹੈ, ਇਹਦੇ 'ਚ ਕਿੰਨਾ ਕੁ ਜਲ ਹੈ। ਬੜੇ ਮਾਣ ਨਾਲ ਉਸਨੇ ਡੁਬਕੀ ਲਾਈ ਔਰ ਬੜੇ ਹੌਸਲੇ ਨਾਲ ਉਸਨੇ ਆਪਣੇ ਸਾਥੀਆਂ ਨੂੰ ਕਿਹਾ, ਮੈਂ ਹੁਣੇ ਵਾਪਸ ਆ ਜਾਣਾ ਤੇ ਤੁਹਾਨੂੰ ਦੱਸ ਦੇਣਾ ਹੈ ਸਮੁੰਦਰ ਕਿਤਨਾ ਕੁ ਹੈ, ਸਾਗਰ ਕਿਤਨਾ ਕੁ ਹੈ। ਗੋਤਾ ਲਾਇਆ ਉਸਨੇ, ਡੁਬਕੀ ਲਾਈ, ਕਿਨਾਰੇ ਤੇ ਖੜੀ ਹੈ। ਨਮਕ ਦੀਆਂ ਰੋੜੀਆਂ ਉਸ ਰੋੜੀ ਦਾ ਇੰਤਜ਼ਾਰ ਪਏ ਕਰਦੀਆਂ ਨੇ ਜਿਸਨੇ ਗੋਤਾ ਲਾ ਲਿਆ, ਜਿਸਨੇ ਡੁਬਕੀ ਲਾ ਲਈ ਹੈ। ਪਰ ਡੁਬਕੀ ਜੈਸੇ ਗਹਿਰੀ ਹੁੰਦੀ ਗਈ, ਨਮਕ ਗਲਦਾ ਗਿਆ, ਰੋੜੀ ਗਲਦੀ ਗਈ, ਗਲ ਗਲ ਕੇ ਸਾਗਰ ਦਾ ਰੂਪ ਹੋ ਗਈ। ਕਹਿੰਦੇ ਨੇ ਬਾਕੀ ਨਮਕ ਦੀਆਂ ਰੋੜੀਆਂ ਅਜੇ ਵੀ ਕਿਨਾਰੇ ਤੇ ਖੜੀਆਂ ਨੇ, ਇਸ ਉਡੀਕ ਵਿੱਚ ਕਦੋਂ ਨਮਕ ਦੀ ਰੋੜੀ ਬਾਹਰ ਆਵੇ ਤੇ ਸਾਨੂੰ ਦੱਸੇ ਸਾਗਰ ਕਿੰਨਾ ਕੁ ਹੈ, ਸਮੁੰਦਰ ਕਿੰਨਾ ਕੁ ਹੈ।
ਹੂ ਬਹੂ ਇਹੀ ਗੱਲ ਸੰਤ ਜਨਾਂ ਦੀ ਹੈ। ਨਾਮ ਜਪਦਿਆਂ ਜਪਦਿਆਂ, ਰਸ ਮਾਣਦਿਆਂ ਮਾਣਦਿਆਂ ਉਸ ਪਰਮ ਅਨੰਤ ਤੇ ਪਰਮ ਪੁਰਖ ਦੇ ਲੀਨ ਹੋ ਜਾਂਦੇ ਨੇ ਤੇ ਜਗਤ ਕਿਨਾਰੇ ਤੇ ਖੜਾ, ਜਿਹਦੇ ਅੰਦਰ ਡੁਬਕੀ ਲਾਉਣ ਦੀ ਹਿੰਮਤ ਨਹੀਂ ਹੈ, ਸਿਰਫ ਕਿਨਾਰੇ ਤੇ ਬੈਠਣ ਦੀ ਹਿੰਮਤ ਹੈ। ਔਰ ਅਕਸਰ ਧਾਰਮਿਕ ਮੰਦਰਾਂ ਦੇ ਜਿਹੜੇ ਬਹੁਤ ਸਾਰੇ ਲੋਕ ਜਾਂਦੇ ਨੇ, ਕੋਈ ਵਿਰਲਾ ਹੀ ਹੈ ਡੁਬਕੀ ਲਾਵੇ, ਕਿਨਾਰੇ ਤੇ ਖੜੇ ਰਹਿੰਦੇ ਨੇ ਔਰ ਇਸ ਉਡੀਕ ਵਿੱਚ ਖੜੇ ਰਹਿੰਦੇ ਨੇ ਕੋਈ ਦੱਸੇ ਉਹ ਕਿੰਨਾ ਕੁ ਹੈ, ਕਿੰਨਾ ਕੁ ਹੈ। ਪਰ ਜਿਹਨੇ ਜਾਣਿਆ ਉਹ ਦੱਸਣ ਜੋਗਾ ਰਿਹਾ ਹੀ ਨਹੀਂ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਸੋਈ ਅਜਾਨ ਕਹੇ ਮੈਂ ਜਾਣਿਆ, ਛਾਨ ਜਾਣਨ ਹਾਰ ਨਾ ਛਾਨਾ ਰੇ। ਜਿਹੜਾ ਇਹ ਦਾਅਵਾ ਕਰੇ ਮੈਂ ਜਾਣ ਲਿਆ, ਮੈਂ ਜਾਣ ਲਿਆ, ਵਾਕਈ ਉਸਨੇ ਜਾਣਿਆ ਨਹੀਂ, ਤੇ ਜਿਹਨੇ ਜਾਣਿਆ ਉਹ ਤੇ ਲੀਨ ਹੋ ਗਿਆ, ਉਹ ਤੇ ਕਹਿਣ ਜੋਗਾ ਹੀ ਨਹੀਂ ਰਿਹਾ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੋ ਕਿਆ ਕਹੀਏ। ਤੋ ਜਦ ਵੀ ਕੋਈ ਉਸ ਦੀ ਤੈਅ ਦਾ ਅੰਤ ਲੈਣ ਜਾਂਦਾ ਹੈ, ਉਹਦਾ ਹੀ ਰੂਪ ਹੋ ਜਾਂਦਾ ਹੈ। ਉਸ ਦੇ ਇਸ ਤਰ੍ਹਾਂ ਗਲ ਜਾਂਦਾ ਹੈ ਜਿਵੇਂ ਨਮਕ ਦਾ ਢੇਲਾ ਸਾਗਰ ਦੇ ਵਿੱਚ ਗਲ ਗਿਆ, ਹੂਬਹੂ ਉਸ ਦਾ ਚਿੰਤਨ ਕਰਨ ਵਾਲਾ ਉਸ ਦਾ ਰੂਪ ਹੋ ਜਾਂਦਾ ਹੈ, ਬੂੰਦ ਸਾਗਰ ਦੇ ਵਿੱਚ ਲੀਨ ਹੋ ਜਾਂਦੀ ਹੈ। ਫਿਰ ਬਾਹਰ ਨਿਕਲ ਕੇ ਉਹ ਕਹਿਣ ਜੋਗਾ ਨਹੀਂ ਰਹਿੰਦੀ ਕਿ ਸਾਗਰ ਕਿਤਨਾ ਕੁ ਹੈ, ਉਹ ਕਿੰਨਾ ਕੁ ਵੱਡਾ ਹੈ। ਤੋ ਸਾਹਿਬ ਕਹਿੰਦੇ ਨਦੀਆਂ ਅਤੇ ਵਾਹ ਪਵੇ ਸਮੁੰਦ ਨਾ ਜਾਣੀਏ। ਨਦੀਆਂ ਤੇ ਛੋਟੇ ਛੋਟੇ ਵਾੜੇ ਜਦ ਸਮੁੰਦਰ ਦੇ ਚ ਲੀਨ ਹੋ ਜਾਂਦੇ ਨੇ ਤੇ ਸਾਗਰ ਦੇ ਚੋਂ ਲੱਭਣਾ ਫਿਰ ਔਖਾ ਹੋ ਜਾਂਦਾ ਹੈ ਕਿ ਇਹਦੇ ਚ ਗੰਗਾ ਦਾ ਜਲ ਕਿਹੜਾ ਹੈ, ਇਹਦੇ ਚ ਜਮਨਾ ਦਾ ਜਲ ਕਿਹੜਾ ਹੈ, ਇਹਦੇ ਚ ਨਰਮਦਾ ਕਿਹੜੀ ਹੈ, ਇਹਦੇ ਚ ਬਿਆਸ ਕਿਹੜਾ ਹੈ, ਇਹਦੇ ਚ ਸਤਲੁਜ ਦਾ ਪਾਣੀ ਕਿਹੜਾ ਹੈ, ਇਹਦੇ ਚ ਚਨਾਬ ਦਾ ਪਾਣੀ ਕਿਹੜਾ। ਉੱਥੇ ਤੇ ਸਾਗਰ ਹੀ ਸਾਗਰ, ਚਨਾਬ ਖੋ ਗਿਆ, ਸਤਲੁਜ ਖੋ ਗਿਆ, ਉੱਥੇ ਦਜਲਾ ਖੋ ਗਿਆ, ਉੱਥੇ ਜਮਨਾ ਤੇ ਗੰਗਾ ਖੋ ਗਈ। ਹੂ ਬਹੂ ਜਦ ਕੋਈ ਪ੍ਰਮਾਤਮਾ ਦੇ ਚ ਲੀਨ ਹੁੰਦਾ ਹੈ, ਮਜ਼ਹਬ ਖੋ ਜਾਂਦੇ ਨੇ, ਜ਼ਾਤ ਪਾਤ ਖੋ ਜਾਂਦੇ ਨੇ, ਭਾਸ਼ਾ ਦੇ ਵਿਤਕਰੇ ਖੋ ਜਾਂਦੇ ਨੇ, ਪ੍ਰਾਂਤ ਦਾ ਮੋਹ ਖੋ ਜਾਂਦਾ ਹੈ। ਉੱਥੇ ਤੇ ਪ੍ਰਮਾਤਮਾ ਦੇ ਵਿੱਚ ਉਹ ਹੁੰਦਾ ਹੈ ਤੇ ਪ੍ਰਮਾਤਮਾ ਉਹਦੇ ਵਿੱਚ ਹੋ ਜਾਂਦਾ ਹੈ, ਬਾਕੀ ਸਭ ਕੁਝ ਮਿਟ ਜਾਂਦਾ ਹੈ, ਬਾਕੀ ਸਭ ਕੁਝ ਖੋ ਜਾਂਦਾ ਹੈ। ਜੈਸੇ ਨਦੀਆਂ ਸਾਗਰ ਦੇ ਵਿੱਚ ਲੀਨ ਹੋ ਕੇ ਆਪਣਾ ਨਾਮ ਖੋ ਬੈਠਦੀਆਂ, ਆਪਣਾ ਰੂਪ ਖੋ ਬੈਠਦੀਆਂ, ਆਪਣਾ ਆਕਾਰ ਖੋ ਬੈਠਦੀਆਂ ਤੇ ਸਾਗਰ ਦਾ ਹੀ ਰੂਪ ਹੋ ਜਾਂਦੀਆਂ ਨੇ, ਇਸੇ ਤਰ੍ਹਾਂ ਪ੍ਰਮਾਤਮਾ ਦੇ ਚ ਲੀਨ ਹੋ ਕੇ ਸੰਤ ਜਨ ਆਪਣੀ ਜ਼ਾਤ ਪਾਤ ਮਿਟਾ ਦਿੰਦੇ ਨੇ, ਭਾਸ਼ਾ ਮੁਲਕ ਦਾ ਮਾਣ ਮਿਟਾ ਦਿੰਦੇ ਨੇ, ਸਮਗਰ ਸੰਸਾਰ ਉਹਨਾਂ ਦੀ ਵਿਰਾਸਤ ਬਣ ਜਾਂਦਾ ਹੈ। ਉਹ ਪ੍ਰਮਾਤਮਾ ਦੇ ਚ ਲੀਨ ਹੋ ਜਾਂਦੇ ਨੇ, ਪ੍ਰਮਾਤਮਾ ਉਹਨਾਂ ਦੇ ਚ ਲੀਨ ਹੋ ਜਾਂਦਾ ਹੈ। ਇਸ ਵਾਸਤੇ ਸਾਰਾ ਜਗਤ ਉਹਨਾਂ ਨੂੰ ਆਪਣਾ ਹੀ ਦਿਖਾਈ ਦਿੰਦਾ ਹੈ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਜਦ ਸਮੂਹ ਜਗਤ ਮਿੱਤਰ ਦਿਖਾਈ ਦਿੰਦਾ ਹੈ ਤਾਂ ਫਿਰ ਸਮੂਹ ਜਗਤ ਦੇ ਭਲੇ ਮੰਗਣ ਦੀ ਭਾਵਨਾ ਵੀ ਅੰਦਰ ਪੈਦਾ ਹੋ ਜਾਂਦੀ ਹੈ। ਇਸੇ ਤਲ ਤੇ ਪਹੁੰਚ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖਿਆ ਸੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੇ ਈਸ਼ਵਰ, ਭਾਣਾ ਤੇ ਤੇਰਾ, ਰਜ਼ਾ ਤੇ ਤੇਰੀ ਹੈ, ਹੁਕਮ ਤੇ ਤੇਰਾ ਹੈ, ਇਲਤਜਾ ਮੇਰੀ ਹੈ, ਅਰਦਾਸ ਮੇਰੀ ਹੈ ਕਿ ਮੈਂ ਸਾਰਿਆਂ ਦਾ ਹੀ ਭਲਾ ਮੰਗਦਾ ਤੈਥੋਂ, ਸਾਰਿਆਂ ਦੀ ਨੇਕਨਾਮੀ ਮੰਗਦਾ, ਸਾਰਿਆਂ ਦਾ ਫਾਇਦਾ ਮੰਗਦਾ, ਕਿਉਂਕਿ ਸਾਰੇ ਮੈਨੂੰ ਮਿੱਤਰ ਦਿਖਾਈ ਦਿੰਦੇ ਨੇ। ਹੁਣ ਤੇ ਨਹਿ ਕੋ ਬੈਰੀ ਨਾਹਿ ਬੇਗਾਨਾ, ਸਗਲ ਸੰਗ ਹਮ ਕੋ ਬਨਾਈ। ਤੋ ਨਦੀਆਂ ਅਤੇ ਵਾ ਪਵੇ ਸਮੁੰਦ ਨਾ ਜਾਣੀਐ, ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ। ਇੱਥੇ ਇੱਕ ਸਵਾਲ ਖੜਾ ਪੈਦਾ ਹੋ ਜਾਏਗਾ ਕਿ ਜਿਹੜੇ ਲੀਨ ਹੋ ਗਏ, ਜ਼ਾਤ ਮਿਟ ਗਈ, ਪਾਤ ਮਿਟ ਗਈ, ਮਜ਼ਹਬ ਮਿਟ ਗਿਆ, ਦੇਹੀ ਦਾ ਮਾਣ ਮਿਟ ਗਿਆ, ਧਨ ਦਾ ਮਾਣ ਮਿਟ ਗਿਆ, ਰਿਹਾ ਕੀ ਉਹਨਾਂ ਕੋਲ? ਫਿਰ ਕੀ ਰਹਿ ਗਿਆ? ਫਿਰ ਤੇ ਕੁਝ ਵੀ ਨਹੀਂ। ਆਖਰ ਜਗਤ ਦੇ ਲੋਕੀ ਜੀਵਦੇ ਨੇ ਜ਼ਾਤ ਦੇ ਮਾਣ ਕਰਕੇ, ਮੁਲਕ ਦੇ ਮਾਣ ਕਰਕੇ, ਭਾਸ਼ਾ ਦੇ ਮਾਣ ਕਰਕੇ, ਮਜ਼ਹਬ ਦੇ ਮਾਣ ਕਰਕੇ, ਰੰਗ ਰੂਪ ਦੇ ਮਾਣ ਕਰਕੇ, ਧਨ ਸੰਪਦਾ ਦੇ ਮਾਣ ਕਰਕੇ, ਇਹ ਤੇ ਸਭ ਕੁਝ ਨਸ਼ਟ ਹੋ ਗਿਆ। ਫਿਰ ਕੀ ਪ੍ਰਾਪਤ ਹੋਇਆ? ਤੇ ਇਸ ਸੰਬੰਧ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੜੇ ਸੁੰਦਰ ਤੇ ਮਿੱਠੜੇ ਬੋਲ, ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲਧਨ। ਕੋਈ ਮਨੁੱਖ ਇਤਨਾ ਵੱਡਾ ਬਾਦਸ਼ਾਹ ਹੋਵੇ ਜਿਤਨਾ ਕਿ ਧਰਤੀ ਦੇ ਉੱਤੇ ਸਮੁੰਦਰ ਦਾ ਪਾਣੀ ਹੈ। ਆਮ ਖੋਜੀ ਕਹਿੰਦੇ ਨੇ ਕਿ ਤਿੰਨ ਹਿੱਸੇ ਪਾਣੀ ਹੈ, ਇੱਕ ਹਿੱਸਾ ਧਰਤੀ ਹੈ। ਤੇ ਇਹਦਾ ਮਤਲਬ ਹੈ ਧਰਤੀ ਨਾਲੋਂ ਕਈ ਗੁਣਾ ਜ਼ਿਆਦਾ ਪਾਣੀ। ਅਜੇ ਤੱਕ ਰੂਹੇ ਜ਼ਮੀਨ ਤੇ ਕੋਈ ਐਸਾ ਸਮਰਾਟ ਨਹੀਂ ਪੈਦਾ ਹੋਇਆ ਜੋ ਸਾਰੀ ਧਰਤੀ ਦਾ ਸਮਰਾਟ ਬਣ ਸਕਿਆ ਹੋਵੇ, ਸਾਰੀ ਜ਼ਮੀਨ ਦਾ ਬਾਦਸ਼ਾਹ ਬਣ ਸਕਿਆ ਹੋਵੇ। ਪਰ ਸਾਹਿਬ ਕਹਿੰਦੇ ਨੇ ਜਿਤਨਾ ਪਾਣੀ ਫੈਲਿਆ ਹੋਇਆ ਹੈ, ਇਤਨਾ ਹੀ ਵੱਡਾ ਕੋਈ ਭੂਮੀ ਦਾ ਮਾਲਿਕ ਹੋਵੇ, ਰਾਜਾ ਹੋਵੇ, ਬਾਦਸ਼ਾਹ ਹੋਵੇ, ਤੇ ਫਿਰ ਉਹਦੇ ਘਰ ਧਨ ਸੰਪਦਾ ਇਤਨੀ ਹੋਵੇ, ਗਿਰਹਾ ਸੇਤੀ ਮਾਲ ਧਨ, ਜਿਵੇਂ ਜ਼ਮੀਨ ਦੇ ਉੱਤੇ ਉੱਚੇ ਉੱਚੇ ਪਹਾੜ ਨੇ, ਇਤਨਾ ਹੀ ਉਸਦੇ ਘਰ ਸੋਨਾ ਹੋਵੇ ਤੇ ਚਾਂਦੀ ਹੋਵੇ, ਹੀਰੇ ਜਵਾਹਰਾਤ ਹੋਵਣ, ਮੋਤੀ ਮੁਕਤਾਹਲ ਹੋਵਣ, ਉਹ ਇੰਨਾ ਧਨਵਾਨ ਹੋਵੇ ਔਰ ਇਤਨੀ ਵੱਡੀ ਭੂਮੀ ਦਾ ਮਾਲਕ ਹੋਵੇ। ਤਾਂ ਸਾਹਿਬ ਕਹਿੰਦੇ ਨੇ ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵੀਸਰੇ। ਕੀੜੀ ਦੇ ਸਮਾਨ ਉਹ ਬੰਦਾ, ਜੈਸੇ ਜਾਨਵਰਾਂ ਦੇ ਚੋਂ, ਕੀੜੇ ਮਕੌੜਿਆਂ ਦੇ ਚੋਂ ਕੀੜੀ ਦਾ ਆਕਾਰ ਸਭ ਤੋਂ ਛੋਟਾ, ਤੇ ਕੀੜੀ ਉਹ ਜਿਹਦੀ ਜ਼ਾਤ ਉੱਚੀ ਨਾ ਹੋਵੇ ਤੇ ਉੱਚੀ ਜ਼ਾਤ ਦਾ ਮਾਣ ਉਹ ਕਰ ਸਕੇ, ਇਸ ਤਰ੍ਹਾਂ ਦਾ ਉਸਦੇ ਕੋਲ ਵਸੀਲਾ ਨਾ ਹੋਵੇ, ਧਨ ਸੰਪਦਾ ਵੀ ਉਸਦੇ ਕੋਲ ਨਾ ਹੋਵੇ। ਫਿਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਰੰਗ ਰੂਪ ਵੀ ਨਾ ਹੋਵੇ, ਜੋਬਨ ਵੀ ਉਸਦੇ ਕੋਲ ਨਾ ਹੋਵੇ।
ਔਰ ਪਰਿਵਾਰ ਵੀ ਨਾ ਹੋਵੇ, ਸਾਕ ਸੰਬੰਧੀ ਵੀ ਨਾ ਹੋਣ, ਹਾਲਤ ਐਸੀ ਹੋਵੇ ਜਿਹਦਾ ਇੱਕ ਦ੍ਰਿਸ਼ ਮੇਰੇ ਪਾਤਸ਼ਾਹ ਨੇ ਖਿੱਚਿਆ ਹੈ, ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਉਦਿਆਨ ਭਰ ਮਿੰਨਾ। ਫਿਰ ਰੰਗ ਤੇ ਰੂਪ ਵੀ ਨਾ ਹੋਵੇ, ਕੁਲ ਤੇ ਜ਼ਾਤ ਵੀ ਨਾ ਹੋਵੇ, ਪਰ ਸਾਹਿਬ ਕਹਿੰਦੇ ਨੇ ਰਾਜਾ ਸਗਲੀ ਸ੍ਰਿਸ਼ਟ ਕਾ ਹਰੀ ਨਾਮ ਮਨ ਭਿੰਨਾ। ਅਗਰ ਮਨ ਵਿੱਚ ਹਰੀ ਦਾ ਨਾਮ ਹੈ ਤਾਂ ਉਹਦੇ ਸਾਹਮਣੇ ਸਾਰੀ ਸ੍ਰਿਸ਼ਟੀ ਦਾ ਜਿਹੜਾ ਰਾਜਾ ਹੈ ਉਹ ਵੀ ਤੁੱਛ ਹੈ, ਉਹ ਵੀ ਹੇਠ ਹੈ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਤੋ ਸਾਹਿਬ ਕਹਿੰਦੇ ਨੇ ਕੀੜੀ ਦੇ ਸਮਾਨ ਕਿਸੇ ਦੀ ਹਸਤੀ ਹੋਵੇ, ਭਾਵ ਜੈਸੇ ਕੀੜੀ ਦਾ ਆਕਾਰ ਕੁਛ ਨਹੀਂ, ਵਜੂਦ ਕੁਛ ਨਹੀਂ, ਇਸ ਤਰ੍ਹਾਂ ਮਨੁੱਖਾਂ ਦੇ ਵਿੱਚ ਕਿਸੇ ਮਨੁੱਖ ਦੀ ਗਿਣਤੀ ਹੀ ਨਾ ਹੋਵੇ। ਮਹਾਰਾਜ ਕਹਿੰਦੇ ਨੇ ਕੋਈ ਨਾ ਮਾਨੇ ਕੋਈ ਨਾ ਜਾਣੇ ਸੇ ਪ੍ਰਗਟ ਹਰ ਦੁਆਰੇ। ਕੋਈ ਜਾਣਦਾ ਨਹੀਂ ਤੇ ਕੋਈ ਮੰਨਦਾ ਵੀ ਨਹੀਂ। ਇਸ ਤਰ੍ਹਾਂ ਦੀ ਗੁਪਤ ਕਿਸੇ ਦੀ ਹਸਤੀ ਹੈ, ਇਸ ਤਰ੍ਹਾਂ ਦੀ ਮਾਮੂਲੀ ਜਿਹੀ ਕਿਸੇ ਦੀ ਸ਼ਖਸੀਅਤ ਬਣੀ ਹੋਈ ਹੈ ਜਗਤ ਵਿੱਚ, ਮਨੁੱਖਾਂ ਦੀ ਨਜ਼ਰਾਂ ਵੀ ਉਸ ਤੇ ਨਹੀਂ ਪੈਂਦੀਆਂ, ਨਾ ਕੋਈ ਮੰਨਦਾ ਨਾ ਕੋਈ ਜਾਣਦਾ। ਤੇ ਮਹਾਰਾਜ ਕਹਿੰਦੇ ਨੇ ਜਿਵੇਂ ਕੀੜੀ ਪੈਰਾਂ ਥੱਲੇ ਆ ਜਾਂਦੀ ਹੈ, ਨਹੀਂ ਦਿਖਾਈ ਦਿੰਦੀ, ਇਸ ਤਰ੍ਹਾਂ ਕਿਸੇ ਮਨੁੱਖ ਦੀਆਂ ਉਸ ਮਨੁੱਖ ਦੇ ਉੱਤੇ ਨਜ਼ਰਾਂ ਵੀ ਨਾ ਪੈਣ, ਕੀੜੀ ਦੇ ਸਮਾਨ ਉਹ ਤੁੱਛ ਹੋਵੇ। ਪਰ ਮਹਾਰਾਜ ਕਹਿੰਦੇ ਨੇ ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੇ। ਜੇ ਉਹਦੇ ਮਨ ਵਿੱਚ ਪ੍ਰਭੂ ਦਾ ਚਿੰਤਨ ਹੈ, ਪ੍ਰਮਾਤਮਾ ਉਸ ਨੂੰ ਵਿਸਰੇ ਨਾ, ਅਕਾਲ ਪੁਰਖ ਦੀ ਯਾਦ ਉਸ ਦੇ ਅੰਦਰ ਬਣੀ ਰਹੇ, ਤਾਂ ਉਹਦੇ ਸਾਹਮਣੇ ਉਹ ਰਾਜਾ ਤੁੱਛ ਹੈ ਜੋ ਸਮੁੰਦਰਾਂ ਵਰਗਾ ਬਾਦਸ਼ਾਹ ਹੋਵੇ, ਜਿਤਨਾ ਪਾਣੀ ਫੈਲਿਆ ਹੈ ਇਤਨਾ ਵੱਡਾ ਬਾਦਸ਼ਾਹ ਹੋਵੇ, ਤੇ ਧਰਤੀ ਦੇ ਉੱਤੇ ਜਿਤਨੇ ਪਹਾੜ ਨੇ ਇਤਨਾ ਉਸਦੇ ਘਰ ਸੋਨਾ ਤੇ ਚਾਂਦੀ ਹੋਵੇ, ਉਹ ਉਸ ਮਨੁੱਖ ਦੇ ਸਾਹਮਣੇ ਤੁੱਛ ਹੈ ਜੋ ਹੈ ਤੇ ਕੀੜੀ ਦੇ ਸਮਾਨ, ਪਰ ਮਨ ਦੇ ਵਿੱਚ ਪ੍ਰਮਾਤਮਾ ਦੀ ਯਾਦ ਹੈ, ਮਨ ਦੇ ਵਿੱਚ ਅਕਾਲ ਪੁਰਖ ਦਾ ਚਿੰਤਨ ਹੈ, ਮਨ ਦੇ ਵਿੱਚ ਪਰਮ ਆਨੰਦ ਹੈ। ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਈਸ਼ਵਰ ਦੀ ਯਾਦ ਦੇ ਮਿਲਦਿਆਂ ਹੀ ਧਨ ਸੰਪਦਾ ਜ਼ਾਤ ਪਾਤ ਸਾਰੀ ਤੁੱਛ ਪ੍ਰਤੀਤ ਆਉਂਦੀ ਹੈ। ਕਹਿੰਦੇ ਨੇ ਇੱਕ ਦਿਨ ਇੱਕ ਧਨਾਢ ਨੇ ਇੱਕ ਉੱਚੀ ਕੁਲ ਦੇ ਬ੍ਰਾਹਮਣ ਨੇ ਭਗਤ ਕਬੀਰ ਨੂੰ ਕਿਹਾ ਕਿ ਤੇਰੇ ਕੋਲ ਤੇ ਮਾਣ ਵਾਸਤੇ ਕੁਝ ਵੀ ਨਹੀਂ, ਨਾ ਧਨ ਨਾ ਸੰਪਦਾ, ਨਾ ਤੇਰੇ ਕੋਲ ਕੋਈ ਮਹਿਲ ਤੇ ਮਾੜੀਆਂ, ਤੇ ਨਾ ਹੀ ਤੇਰੀ ਜ਼ਾਤ ਉੱਚੀ ਹੈ, ਤੂੰ ਤੇ ਜੁਲਾਹਾ ਹੈ, ਜ਼ਾਤ ਕਰਕੇ ਨਹੀਂ ਹੈ, ਸ਼ੂਦਰ ਹੈ। ਤੋ ਭਗਤ ਕਬੀਰ ਕਹਿੰਦੇ ਨੇ ਤੁਮ ਘਰ ਲਾਖ ਕੋਟ ਅਸਵ ਹਸਤੀ, ਹਮ ਘਰ ਏਕ ਮੁਰਾਰੀ। ਤੁਹਾਡੇ ਘਰ ਹਾਥੀ ਘੋੜੇ ਨੇ, ਮਹਿਲ ਨੇ, ਧਨ ਸੰਪਦਾ ਹੈ, ਤੇ ਮੇਰੇ ਹਿਰਦੇ 'ਚ ਉਹ ਹੈ ਜਿਹੜਾ ਸਭ ਕੁਝ ਦੇ ਦੇਣ ਵਾਲਾ ਹੈ, ਸਭ ਕੁਝ ਦੇ ਬਣਾਉਣ ਵਾਲਾ ਹੈ। ਤੁਹਾਡੇ ਕੋਲ ਕ੍ਰਿਤ ਹੈ, ਮੇਰੇ ਕੋਲ ਕਰਤਾ ਹੈ।
ਤੁਹਾਡੇ ਕੋਲ ਕ੍ਰਿਤ ਦਾ ਰਸ ਹੈ ਤੇ ਮੇਰੇ ਕੋਲ ਕਰਤੇ ਦਾ ਰਸ ਹੈ। ਜਿਹਦੀ ਕ੍ਰਿਤ ਵਿੱਚ ਇਤਨਾ ਰਸ ਹੈ, ਉਸ ਕਰਤੇ ਵਿੱਚ ਕਿਤਨਾ ਰਸ ਹੋਵੇਗਾ? ਜਿਹਦੀ ਕ੍ਰਿਤ ਇਤਨੀ ਮਹਾਨ ਹੈ, ਉਹ ਕਰਤਾ ਆਪ ਕਿਤਨਾ ਮਹਾਨ ਹੋਵੇਗਾ। ਤੁਮ ਘਰ ਲੱਖ ਕੋਟ ਅਸ ਹਸਤੀ, ਹਮ ਘਰ ਏਕ ਮੁਰਾਰੀ। ਇਸ ਵਾਸਤੇ ਭਗਤ ਕਬੀਰ ਨੇ ਫੈਸਲਾ ਕੁਨ ਗੱਲ ਕਰ ਦਿੱਤੀ ਹੈ ਕਿ ਕਹੋ ਕਬੀਰ ਨਿਰਧਨ ਹੈ ਸੋਈ, ਜਾਂ ਕੇ ਹਿਰਦੇ ਨਾਮ ਨਾ ਹੋਈ। ਵਾਸਤਵਿਕ ਨਿਰਧਨ, ਨਿਰਲੱਜ, ਨੀਵੀਂ ਜ਼ਾਤ ਵਾਲਾ ਉਹੀ ਹੈ ਜਿਹਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਹੈ, ਈਸ਼ਵਰ ਦਾ ਚਿੰਤਨ ਨਹੀਂ ਹੈ। ਤੇ ਬਾਬਾ ਫਰੀਦ ਤੇ ਕਹਿੰਦੇ ਨੇ ਉਹ ਬੰਦੇ ਬੜੇ ਡਰਾਵਣੇ ਹੁੰਦੇ ਨੇ। ਡਰਾਵਣਾ ਕਹਿੰਦੇ ਨੇ ਖੇਤ ਦੇ ਵਿੱਚ ਇੱਕ ਚੋਲਾ ਲਟਕਾ ਦਿੱਤਾ ਜਾਂਦਾ ਸਿਰਫ ਪੰਛੀਆਂ ਨੂੰ ਡਰਾਉਣ ਦੀ ਖਾਤਰ, ਉਹਨੂੰ ਡਰਨਾ ਜਾਂ ਡਰਾਵਣਾ ਕਰਕੇ ਕਹਿੰਦੇ ਨੇ। ਤੇ ਬਾਬਾ ਫਰੀਦ ਕਹਿੰਦੇ ਨੇ ਤਿੰਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ, ਇੱਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਉ। ਜਿਨ੍ਹਾਂ ਨੇ ਨਾਮ ਨੂੰ ਭੁਲਾ ਦਿੱਤਾ ਹੈ, ਖੁਦਾ ਨੂੰ ਭੁਲਾ ਦਿੱਤਾ ਹੈ, ਉਹ ਤੇ ਡਰਨੇ ਨੇ, ਉਹਨਾਂ ਦੇ ਮੁਖ ਬੜੇ ਡਰਾਵਣੇ ਨੇ। ਉਹ ਤੇ ਉਸ ਚੋਲੇ ਦੀ ਤਰ੍ਹਾਂ ਨੇ ਜਿਹਦੇ ਅੰਦਰ ਕੋਈ ਵਜੂਦ ਹੀ ਨਹੀਂ ਰਿਹਾ, ਉਹ ਤੇ ਮਿਰਤਕ ਨੇ, ਉਹ ਤੇ ਮੁਰਦਾ ਨੇ। ਤੋ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਕੀੜੀ ਦੇ ਸਮਾਨ ਅਗਰ ਕਿਸੇ ਦੀ ਹਸਤੀ ਹੋਵੇ ਪਰ ਪ੍ਰਮਾਤਮਾ ਦਾ ਨਾਮ ਉਸਦੇ ਹਿਰਦੇ ਵਿੱਚ ਹੋਵੇ, ਸਾਰੀ ਸ੍ਰਿਸ਼ਟੀ ਦਾ ਰਾਜਾ ਵੀ ਉਸ ਦੇ ਸਾਹਮਣੇ ਤੁੱਛ ਹੈ। ਇਹ ਠੀਕ ਹੈ ਕਿ ਉਹ ਪ੍ਰਮਾਤਮਾ ਦਾ ਅੰਤ ਤੇ ਨਹੀਂ ਪਾ ਸਕਦੇ, ਪਰ ਪ੍ਰਮਾਤਮਾ ਦਾ ਚਿੰਤਨ ਕਰਦਿਆਂ ਕਰਦਿਆਂ ਪ੍ਰਮਾਤਮਾ ਦਾ ਰੂਪ ਹੋ ਜਾਂਦੇ ਨੇ ਔਰ ਪ੍ਰਮਾਤਮਾ ਦੇ ਗੁਣਾਂ ਦੇ ਮਾਲਕ ਹੋ ਜਾਂਦੇ ਨੇ।